SYL ਮੁੱਦੇ ਤੇ ਸੁਪਰੀਮ ਕੋਰਟ ਦਾ ਵੱਡਾ ਬਿਆਨ, ਕਿਹਾ ਸੁਪਰੀਮ ਕੋਰਟ ਦੇ ਨਹਿਰ ਦੇ ਨਿਰਮਾਣ ਵਾਲੇ ਫੈਸਲੇ ਤੇ ਕੀਤਾ ਜਾਵੇ ਅਮਲ। ਜੇ ਹਰਿਆਣਾ ਨੇ ਖੁਦਾਈ ਦਾ ਕੰਮ ਪੂਰਾ ਕਰ ਲਿਆ ਤਾਂ ਪੰਜਾਬ ਕਿਉਂ ਨਹੀਂ ਕਰ ਰਿਹਾ ਨਹਿਰ ਦੀ ਖੁਦਾਈ? ਪਹਿਲਾਂ ਨਹਿਰ ਦਾ ਨਿਰਮਾਣ ਕਰੋ ਪੂਰਾ, ਪਾਣੀ ਦੀ ਸਮੱਸਿਆ ਆਵੇਗੀ ਤਾਂ ਬਾਅਦ 'ਚ ਦੇਖਿਆ ਜਾਵੇਗਾ। 2 ਮਹੀਨੇ ਬਾਅਦ 7 ਸਤੰਬਰ ਨੂੰ ਹੋਵੇਗੀ ਮਾਮਲੇ ਦੀ ਅਗਲੀ ਸੁਣਵਾਈ। ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਅਦਾਲਤ ਵੱਲੋਂ 2 ਮਹੀਨੇ ਦਾ ਸਮਾਂ ਦੇਣ ਦੇ ਫੈਸਲੇ ਦਾ ਕੀਤਾ ਸਵਾਗਤ। ਮਸਲੇ ਦਾ ਜਲਦ ਹੱਲ ਕੱਢਣ ਲਈ ਹਰਿਆਣਾ ਨਾਲ ਗੱਲਬਾਤ ਸ਼ੁਰੂ ਕਰਨ ਲਈ ਕੇਂਦਰ ਨੂੰ ਕੀਤੀ ਅੱਗੇ ਆਉਣ ਦੀ ਅਪੀਲ। ਪੰਜਾਬ ਪੁਲਿਸ ਨੇ ਫਿਰੋਜ਼ਪੁਰ ਤੋਂ ਕਾਬੂ ਕੀਤੇ 3 ਗੈਂਗਸਟਰ। ਪਿੰਡ ਕੋਹਾਲਾ 'ਚ ਸਵੇਰੇ 4 ਵਜੇ ਤੋਂ ਗੈਂਗਸਟਰਾਂ ਪਿੱਛੇ ਲੱਗੀ ਸੀ ਪੁਲਿਸ। ਕਈ ਘੰਟਿਆਂ ਦੀ ਤਲਾਸ਼ੀ ਤੋਂ ਬਾਅਦ ਤਿੰਨਾਂ ਨੂੰ ਫਗਵਾੜਾ ਪੁਲਿਸ ਨੇ ਕੀਤਾ ਗ੍ਰਿਫਤਾਰ। ਵੱਡੀ ਗਿਣਤੀ ਵਿੱਚ ਪਹੁੰਚੀ ਪੁਲਿਸ ਨੇ ਪਿੰਡ ਨੂੰ ਘੇਰਾ ਪਾ ਕੇ ਹਰ ਘਰ ਦੀ ਲਈ ਤਲਾਸ਼ੀ ਤੇ ਲੋਕਾਂ ਨੂੰ ਘਰਾਂ ਦੇ ਅੰਦਰ ਰਹਿਣ ਦੀ ਦਿੱਤੀ ਹਦਾਇਤ। ਪੁਲਿਸ ਦੀ ਅਚਾਨਕ ਹੋਈ ਕਾਰਵਾਈ ਬਾਰੇ ਕੁਝ ਨਾ ਸਮਝ ਸਕੇ ਲੋਕ।
ਇਹ ਜੀ 4 ਵਜੇ ਜਦੋਂ ਆਏ ਆ ਜੀ, ਇਹਨਾਂ ਨੇ ਆ ਕੇ ਤੇ ਪਿੰਡ ਨੂੰ ਘੇਰਾ ਪਾ ਲਿਆ ਤੇ ਆਂਹਦੇ ਬੰਦਾ ਭੱਜ ਗਿਆ, ਬੰਦਾ ਭੱਜ ਗਿਆ। ਪਤਾ ਲੱਗਾ ਨਹੀਂ ਸਾਨੂੰ ਕੋਈ ਕੀ ਗੱਲਬਾਤ ਹੋਈ ਆ ਤੇ ਬੰਦਾ ਬੰਦਾ ਕਰੀ ਗਏ ਤੇ ਓਨਾ ਚਿਰ ਨੂੰ ਦਿਨ ਚੜ੍ਹ ਗਿਆ ਵਾ। 400-500 ਬੰਦਾ ਹੈ ਜੀ।
ਕਥਿਤ ਤੌਰ ਤੇ ਗ੍ਰਿਫਤਾਰ ਕੀਤੇ ਗੈਂਗਸਟਰ ਗੁਰਪ੍ਰੀਤ, ਅਮਨਪ੍ਰੀਤ ਤੇ ਰਸ਼ਪਾਲ। ਪੁਲਿਸ ਦਾ ਕਹਿਣਾ, ਨਹੀਂ ਫੜੇ ਗਏ ਲੋੜੀਂਦੇ ਗੈਂਗਸਟਰ, ਹਿਰਾਸਤ ਵਿੱਚ ਲਏ ਗਏ ਲੋਕ ਨੇ ਸਿਰਫ ਸ਼ੱਕੀ ਗੈਂਗਸਟਰ।
ਸਾਡੇ ਪਾਸ ਇਨਫੋਰਮੇਸ਼ਨ ਮਿਲੀ ਸੀ ਵੀ ਇਸ ਪਿੰਡ 'ਚ ਗੈਂਗਸਟਰ ਟਾਈਪ ਦੇ ਜਿਹੜੇ ਆ ਬੰਦੇ ਗੈਂਗ ਦੇ ਛੁਪੇ ਹੋਏ ਆ, ਜੋ ਇਸ ਇਨਫੋਰਮੇਸ਼ਨ ਨੂੰ ਲੈ ਕੇ ਅਸੀਂ ਅੱਜ ਸਵੇਰ ਤੜਕੇ 3:30 ਵਜੇ ਇਸ ਪਿੰਡ 'ਚ ਰੇਡ ਕਰਿਆ ਸੀਗਾ, ਸ਼ੱਕੀ ਘਰਾਂ ਦੀ ਸਰਚ ਕੀਤੀ ਸੀ, ਪਰ ਸਾਡੇ 'ਚ ਅਸਲ ਬੰਦਾ ਉਹਨਾਂ 'ਚੋਂ ਕੋਈ ਨਹੀਂ ਕਾਬੂ ਆ ਸਕਿਆ। ਤਿੰਨ ਸ਼ੱਕੀ ਜਿਹੜੇ ਬੰਦੇ ਗੈਂਗਸਟਰ ਟਾਈਪ ਦੇ ਅਸੀਂ ਉਹ ਰਾਉਂਡ ਅਪ ਕਰੇ ਆ।
ਆਮ ਆਦਮੀ ਪਾਰਟੀ ਦੇ ਆਗੂ HS ਫੂਲਕਾ ਨੇ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਆਗੂ ਵਜੋਂ ਦਿੱਤਾ ਅਸਤੀਫਾ। ਫੂਲਕਾ ਨੇ ਬਾਅਦ ਦੁਪਹਿਰ ਸਪੀਕਰ ਨੂੰ ਸੌਂਪਿਆ ਅਹੁਦੇ ਦਾ ਅਸਤੀਫਾ, ਕਿਹਾ ਅਹੁਦਾ ਛੱਡਣਾ ਮਨਜ਼ੂਰ ਪਰ ਕੇਸ ਨਹੀਂ। ਕਈ ਦਿਨਾਂ ਤੋਂ ਚੱਲ ਰਹੀ ਸੀ ਫੂਲਕਾ ਦੇ ਅਸਤੀਫੇ ਦੀ ਚਰਚਾ। ਫੂਲਕਾ ਨੇ ਸਭ ਤੋਂ ਪਹਿਲਾਂ ABP ਸਾਂਝਾ ਨਾਲ ਗੱਲਬਾਤ ਕਰਦਿਆਂ ਕੀਤੀ ਸੀ ਅਸਤੀਫੇ ਦੀ ਪੁਸ਼ਟੀ।
33 ਸਾਲ ਹੋ ਗਏ, ਸਾਰੀ ਜ਼ਿੰਦਗੀ ਲਾਤੀ, ਤੇ ਹੁਣ ਜਦੋਂ ਬੜੇ ਨਾਜ਼ੁਕ ਮੋੜ ਦੇ ਉੱਤੇ ਆ ਗਏ ਤੇ ਹੁਣ ਆ ਕੇ ਮੈਂ ਛੱਡਦਾ, ਮੇਰੀ ਇਹ ਜ਼ਮੀਰ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦੀ। ਤੇ ਉਹ ਇਕੱਲੇ ਕੈਬਨਿਟ ਰੈਂਕ ਛੱਡਣ ਨਾਲ ਨਹੀਂ ਗੱਲ ਬਣੇਗੀ, ਤੇ ਇਹ ਜਿਹੜਾ ਲੀਡਰ ਆਫ ਆਪੋਜੀਸ਼ਨ ਦਾ ਅਹੁਦਾ ਉਹੀਓ ਛੱਡਣਾ ਪਏਗਾ। ਤੇ ਮੈਂ ਉਹ ਮੇਰਾ ਖਿਆਲ ਹੈ ਕਿ ਹਫਤੇ 10 ਦਿਨ ਦੇ ਵਿੱਚ।
ਸਪੀਕਰ ਨੂੰ ਕਦੋਂ ਅਸਤੀਫਾ ਦੇਣ ਜਾ ਰਹੇ ਹੋ ਤੁਸੀਂ?
ਪਾਰਟੀ ਹੁਣ ਫੈਸਲਾ ਕਰ ਰਹੀ ਹੈ, ਅਗਲੇ ਹਫਤੇ 10 ਦਿਨ ਦੇ ਵਿੱਚ ਵਿੱਚ ਇਹ ਹੋ ਜਾਏਗਾ ਹਫਤੇ।
ਬਾਰ ਐਸੋਸੀਏਸ਼ਨ ਨੇ ਫੂਲਕਾ ਦੇ ਕੈਬਨਿਟ ਰੈਂਕ ਦੇ ਬਰਾਬਰ ਅਹੁਦੇ ਤੇ ਰਹਿੰਦਿਆਂ 84 ਦੰਗਾ ਪੀੜਤਾਂ ਦੇ ਕੇਸਾਂ ਦੀ ਪੈਰਵਾਈ ਤੇ ਜਤਾਇਆ ਸੀ ਇਤਰਾਜ਼। ਕਿਹਾ ਸੀ ਕੇਸਾਂ ਦੀ ਪੈਰਵੀ ਜਾਂ ਅਹੁਦੇ ਵਿੱਚੋਂ ਇੱਕ ਚੀਜ਼ ਚੁਣਨ ਫੂਲਕਾ।
ਆਮ ਆਦਮੀ ਪਾਰਟੀ ਦੇ ਨੇਤਾ ਤੇ ਸਦਨ ਦੇ ਅੰਦਰ ਵਿਰੋਧੀ ਧਿਰ ਦੇ ਨੇਤਾ ਸਰਦਾਰ HS ਫੂਲਕਾ ਸਾਹਿਬ ਮੈਨੂੰ ਕੋਈ ਇੱਕ ਘੰਟਾ ਪਹਿਲਾਂ ਮਿਲੇ ਸੀ ਔਰ ਉਹਨਾਂ ਨੇ ਮੈਨੂੰ ਇੱਕ ਚਿੱਠੀ ਲਿਖ ਕੇ ਇਹ ਦੱਸਿਆ ਕਿ ਉਹ ਵਿਰੋਧੀ ਧਿਰ ਦੇ ਨੇਤਾ ਵਜੋਂ ਆਪਣੀ ਜ਼ਿੰਮੇਵਾਰੀਆਂ ਤੋਂ ਅਸਤੀਫਾ ਦਿੰਦੇ ਨੇ। ਸੋ ਜਿਹੜਾ ਅਸਤੀਫਾ ਹੈ, ਉਹ ਜ਼ੇਰੇ ਗੌਰ ਹੈ।
ਅਮਰਨਾਥ ਯਾਤਰਾ ਤੋਂ ਵਾਪਸ ਆਉਂਦੇ ਸ਼ਰਧਾਲੂਆਂ ਤੇ ਹੋਏ ਹਮਲੇ ਦੇ ਰੋਸ ਵਿੱਚ ਹਿੰਦੂ ਜਥੇਬੰਦੀਆਂ ਨੇ ਪੰਜਾਬ ਤੇ ਹਰਿਆਣਾ ਵਿੱਚ ਵੱਖ-ਵੱਖ ਥਾਵਾਂ ਤੇ ਕੀਤੇ ਰੋਸ ਪ੍ਰਦਰਸ਼ਨ। ਸ਼ਿਵ ਸੈਨਾ ਨੇ ਦਿੱਤੀ ਚੇਤਾਵਨੀ, ਜਦੋਂ ਤੱਕ ਅਮਰਨਾਥ ਯਾਤਰਾ ਤੇ ਹਮਲੇ ਨਾ ਰੁਕੇ, ਕਿਸੇ ਵੀ ਕਸ਼ਮੀਰੀ ਨੂੰ ਨਹੀਂ ਵੜਨ ਦਿੱਤਾ ਜਾਵੇਗਾ ਪੰਜਾਬ। ਮੋਦੀ ਸਰਕਾਰ ਖਿਲਾਫ ਵੀ ਜੰਮ ਕੇ ਕੱਢੀ ਭੜਾਸ।
ਮੈਂ ਮੋਦੀ ਸਾਹਿਬ ਨੂੰ ਪੁੱਛਣਾ ਚਾਹਨਾ, ਬੀਜੇਪੀ ਸਰਕਾਰ ਨੂੰ ਪੁੱਛਣਾ ਚਾਹਨਾ ਵੀ ਤੁਸੀਂ ਆਪਣੇ ਆਪ ਨੂੰ ਸਪਸ਼ਟ ਕਰੋ ਵੀ ਤੁਸੀਂ ਕਿਆ ਹਿੰਦੂਆਂ ਦੇ ਰਖਵਾਲੇ ਹੋ ਕਿ ਜਾਂ ਇਹਨਾਂ ਕਸ਼ਮੀਰੀਆਂ ਦੇ? ਅਗਰ ਤੁਸੀਂ ਹਿੰਦੂਆਂ ਦੇ ਰਖਵਾਲੇ ਹੋ ਤੇ ਭਾਈ ਕਿਉਂ ਨਹੀਂ ਆਪਣੀ ਜਿਹੜੀ ਯਾਤਰਾ ਸਾਡੀ ਅਮਰਨਾਥ ਯਾਤਰਾ ਨੂੰ ਸਪਸ਼ਟ ਕਿਉਂ ਨਹੀਂ ਕਰਦੇ?
ਮੋਹਾਲੀ, ਚੰਡੀਗੜ੍ਹ, ਲੁਧਿਆਣਾ, ਪਠਾਨਕੋਟ ਤੇ ਜੀਂਦ ਸਮੇਤ ਵੱਖ-ਵੱਖ ਥਾਵਾਂ ਤੇ ਫੂਕੇ ਗਏ ਪਾਕਿਸਤਾਨ ਦੇ ਝੰਡੇ। ਕਿਹਾ ਜੇ ਸਰਕਾਰ ਤੋਂ ਨਹੀਂ ਹੁੰਦੀ ਸੁਰੱਖਿਆ ਤਾਂ ਹਿੰਦੂ ਜਥੇਬੰਦੀਆਂ ਨੂੰ ਸੁਰੱਖਿਆ ਦੀ ਜ਼ਿੰਮੇਵਾਰੀ ਸੌਂਪੇ ਸਰਕਾਰ। ਪ੍ਰਦਰਸ਼ਨਕਾਰੀਆਂ ਨੇ ਜੰਮੂ ਕਸ਼ਮੀਰ ਦੀ ਸਰਕਾਰ ਨੂੰ ਸਸਪੈਂਡ ਕਰਕੇ ਰਾਸ਼ਟਰਪਤੀ ਰਾਜ ਲਾਗੂ ਕਰਨ ਦੀ ਕੀਤੀ ਮੰਗ।
ਜੰਮੂ ਕਸ਼ਮੀਰ ਦੀ ਜਿਹੜੀ ਸਰਕਾਰ ਨੂੰ ਸਸਪੈਂਡ ਕੀਤਾ ਜਾਵੇ, ਗਵਰਨਰ ਦੀ ਰਾਜ ਕੀਤਾ ਜਾਵੇ ਤੇ ਫੌਜ ਹਵਾਲੇ ਕੀਤਾ ਜਾਵੇ, ਸਾਡੇ ਹਿੰਦੂ ਯਾਤਰੀਆਂ ਦੀ ਸੁਰੱਖਿਆ ਕੀਤੀ ਜਾਵੇ, ਕਿਸੇ ਨੂੰ ਕੋਈ ਨੁਕਸਾਨ ਨਾ ਹੋਵੇ।
ਮੋਦੀ ਸਰਕਾਰ ਨੂੰ ਇਹ ਹੱਥ ਜੋੜ ਕੇ ਅਪੀਲ ਕੀਤੀ ਜਾਂਦੀ ਹੈ ਕਿ ਦੂਜੇ ਦੇਸ਼ਾਂ ਦੇ ਵੱਲ ਧਿਆਨ ਛੱਡ ਕੇ ਆਪਣੇ ਦੇਸ਼ ਵੱਲ ਵੀ ਧਿਆਨ ਕਰਨ। ਹਿੰਦੂਆਂ ਦੀ ਯਾਤਰਾ ਕਿਹੜੀ ਹੈ, ਪਵਿੱਤਰ ਯਾਤਰਾ, ਇਹ ਸੁਚਾਰੂ ਰੂਪ ਨਾਲ ਚੱਲਣੀ ਚਾਹੀਦੀ ਹੈ।
ਬੀਤੇ ਦਿਨ ਅਮਰਨਾਥ ਯਾਤਰਾ ਤੋਂ ਵਾਪਸ ਆ ਰਹੇ 12 ਸ਼ਰਧਾਲੂਆਂ ਦੀ ਕੀਤੀ ਗਈ ਸੀ ਹੱਤਿਆ। ਬਰਨਾਲਾ ਦੇ ਪਿੰਡ ਰਾਮਗੜ੍ਹ ਦੇ ਰਹਿਣ ਵਾਲੇ 97 ਸਾਲਾ ਆਜ਼ਾਦੀ ਘੁਲਾਟੀਏ ਜਗਤ ਰਾਮਗੜ੍ਹ ਦਾ ਹੋਇਆ ਅੰਤਿਮ ਸੰਸਕਾਰ। ਦੇਸ਼ ਦੀ ਆਜ਼ਾਦੀ ਦੀ ਲੜਾਈ 'ਚ ਹਿੱਸਾ ਪਾਉਣ ਵਾਲੇ ਜਗਤ ਰਾਮਗੜ੍ਹ ਨੂੰ ਸਰਕਾਰੀ ਸਨਮਾਨਾਂ ਨਾਲ ਦਿੱਤੀ ਗਈ ਅੰਤਿਮ ਵਿਦਾਈ। ਪਿੰਡ ਵਾਸੀਆਂ ਸਮੇਤ ਸਿਆਸੀ ਆਗੂਆਂ ਨੇ ਭੇਂਟ ਕੀਤੀ ਸ਼ਰਧਾਂਜਲੀ।
ਉਹਨਾਂ ਨੇ ਆਪਣਾ ਕੇਸ ਲੜ ਕੇ ਅਦਾਲਤ 'ਚ ਸਾਬਤ ਕਰਕੇ ਫਿਰ ਫਰੀਡਮ ਫਾਈਟਰ ਦੀ ਇਹ ਜਿਹੜੀ ਹੱਕ ਹੈ ਜਿਹੜਾ ਉਹ ਪ੍ਰਾਪਤ ਕੀਤਾ। ਜੇ ਮੈਂ ਦੇਸ਼ ਲਈ ਲੜ ਸਕਦਾ, ਮੈਂ ਆਪਣੇ ਹੱਕ ਲਈ ਵੀ ਲੜ ਸਕਦਾ। ਇਹ ਗੱਲ ਲੋਕਾਂ ਨੂੰ ਪ੍ਰੇਰਣਾ ਦੇਣ ਦੀ ਹੈ।
ਅੰਗਰੇਜ਼ਾਂ ਖਿਲਾਫ ਆਜ਼ਾਦੀ ਦੀ ਜੰਗ ਵਿੱਚ ਸੈਂਟਰਲ ਜੇਲ੍ਹ ਲਾਹੌਰ ਰਹੇ ਸੀ ਨਜ਼ਰਬੰਦ। ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਨੇ ਕੀਤਾ ਸੀ ਤਾਮਿਰ ਪੱਤਰ ਨਾਲ ਸਨਮਾਨਿਤ। ਆਜ਼ਾਦੀ ਤੋਂ ਬਾਅਦ 22 ਸਾਲ ਰਹੇ ਪਿੰਡ ਦੇ ਸਰਪੰਚ।
ਉਹਨਾਂ ਦੀ ਯਾਦ ਦੇ ਵਿੱਚ ਪਿੰਡ ਦੇ ਵਿੱਚ ਕੋਈ ਵੱਡੀ, ਮਤਲਬ ਕਿ ਵਧੀਆ ਜਿਹੜੀ ਹੈਗੀ ਆ ਲੋਕਾਂ ਨੂੰ ਸਹੂਲਤ, ਉਹਨਾਂ ਦੇ ਨਾਂ ਤੇ ਕਿਸੇ ਕਿਸਮ ਦਾ ਕੋਈ ਪਾਰਕ ਵਗੈਰਾ ਜਾਂ ਕੋਈ ਵੱਡੀ ਲਾਇਬ੍ਰੇਰੀ ਵਗੈਰਾ ਜਿਹੜੀ ਉਹ ਬਣਾਉਣ ਦੀ ਅਸੀਂ ਮੰਗ ਕਰਦੇ ਹਾਂ।
ਪੰਜਾਬ ਦੀ ਹਰ ਵੱਡੀ ਖਬਰ ਲਈ ਤੁਸੀਂ ਲਗਾਤਾਰ ਦੇਖਦੇ ਰਹੋ ABP ਸਾਂਝਾ।